ਦਸਾਂ ਗੁਰੂਆਂ ਦੇ ਨਾਮ। ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਸਾਡੀ ਇਹ ਵੀਡੀਓ ਬੱਚਿਆਂ ਨੂੰ ਜ਼ਰੂਰ ਦਿਖਾਇਓ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਦਸਾਂ ਗੁਰੂਆਂ ਦੇ ਨਾਮ ਅਤੇ ਉਹਨਾਂ ਦੇ ਜਨਮ ਅਤੇ ਕਦੋਂ ਜੋਤੀ ਜੋਤ ਸਮਾਏ ਨੇ ਤੇ ਕਿੰਨਾ ਟਾਈਮ ਉਹਨਾਂ ਉਹ ਗੁਰਗੱਦੀ ਤੇ ਬੈਠੇ ਨੇ। ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ ਨੂੰ ਹੋਇਆ ਅਤੇ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਜੋਤੀ ਜੋਤ ਸਮਾਏ ਨੇ ਜੀ। ਉਹਨਾਂ ਨੇ ਉਹ ਸੱਤਰ ਸਾਲ ਗੁਰਗੱਦੀ ਤੇ ਬੈਠੇ ਨੇ। ਉਸ ਤੋਂ ਬਾਅਦ ਗੁਰੂ ਅੰਗਦ ਦੇਵ ਜੀ, ਉਹਨਾਂ ਦਾ ਜਨਮ ਪੰਦਰਾਂ ਸੌ ਚਾਰ ਈਸਵੀ ਨੂੰ ਹੋਇਆ ਅਤੇ ਉਹਨਾਂ ਨੇ ਪੰਦਰਾਂ ਸੌ ਉਨਤਾਲੀ ਈਸਵੀ ਤੋਂ ਲੈ ਕੇ ਪੰਦਰਾਂ ਸੌ ਬਵੰਜਾ ਈਸਵੀ ਤੱਕ ਗੁਰਗੱਦੀ ਤੇ ਬੈਠੇ ਨੇ ਤੇਰਾਂ ਸਾਲ। ਉਸ ਤੋਂ ਬਾਅਦ ਗੁਰੂ ਅਮਰਦਾਸ ਜੀ, ਜਿਨ੍ਹਾਂ ਦਾ ਜਨਮ ਚੌਦਾਂ ਸੌ ਉਣਹੱਤਰ ਉਨਾਸੀ ਈਸਵੀ ਨੂੰ ਹੋਇਆ ਅਤੇ ਪੰਦਰਾਂ ਸੌ ਬਵੰਜਾ ਈਸਵੀ ਤੋਂ ਲੈ ਕੇ ਪੰਦਰਾਂ ਸੌ ਚੁਹੱਤਰ ਈਸਵੀ ਤੱਕ ਗੁਰਗੱਦੀ ਤੇ ਬੈਠੇ ਨੇ ਬਾਈ ਸਾਲ ਜੀ। ਚੌਥੇ ਗੁਰੂ ਰਾਮਦਾਸ ਜੀ, ਜਿਨ੍ਹਾਂ ਦਾ ਜਨਮ ਪੰਦਰਾਂ ਸੌ ਚੌਂਤੀ ਈਸਵੀ ਨੂੰ ਹੋਇਆ ਅਤੇ ਉਹ ਪੰਦਰਾਂ ਸੌ ਚੁਹੱਤਰ ਈਸਵੀ ਤੋਂ ਲੈ ਕੇ ਪੰਦਰਾਂ ਸੌ ਇਕਿਆਸੀ ਈਸਵੀ ਤੱਕ ਸੱਤ ਸਾਲ ਗੁਰਗੱਦੀ ਤੇ ਬੈਠੇ ਨੇ ਜੀ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ, ਉਹਨਾਂ ਦਾ ਜਨਮ ਪੰਦਰਾਂ ਸੌ ਤਰੇਹਠ ਈਸਵੀ ਨੂੰ ਹੋਇਆ ਅਤੇ ਪੰਦਰਾਂ ਸੌ ਇਕਿਆਸੀ ਈਸਵੀ ਤੋਂ ਲੈ ਕੇ ਸੋਲਾਂ ਸੌ ਛੇ ਈਸਵੀ ਤੱਕ ਪੱਚੀ ਸਾਲ ਗੁਰਗੱਦੀ ਤੇ ਬੈਠੇ ਨੇ ਜੀ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਿੰਘ ਜੀ, ਜਿਨ੍ਹਾਂ ਦਾ ਜਨਮ ਪੰਦਰਾਂ ਸੌ ਪਚਾਨਵੇਂ ਈਸਵੀ ਨੂੰ ਹੋਇਆ ਅਤੇ ਸੋਲਾਂ ਸੌ ਛੇ ਈਸਵੀ ਤੋਂ ਲੈ ਕੇ ਸੋਲਾਂ ਸੌ ਚੁਤਾਲੀ ਈਸਵੀ ਤੱਕ ਅਠੱਤੀ ਸਾਲ ਗੁਰਗੱਦੀ ਤੇ ਬੈਠੇ ਨੇ ਜੀ। ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਜੀ, ਜਿਨ੍ਹਾਂ ਦਾ ਜਨਮ ਸੋਲਾਂ ਸੌ ਤੀਹ ਈਸਵੀ ਨੂੰ ਹੋਇਆ ਅਤੇ ਸੋਲਾਂ ਸੌ ਚੁਤਾਲੀ ਈਸਵੀ ਤੋਂ ਲੈ ਕੇ ਸੋਲਾਂ ਸੌ ਇਕਾਹਠ ਈਸਵੀ ਤੱਕ ਸਤਾਰਾਂ ਸਾਲ ਗੁਰਗੱਦੀ ਤੇ ਬੈਠੇ ਨੇ ਜੀ। ਅੱਠਵੇਂ ਗੁਰੂ ਹਰਕ੍ਰਿਸ਼ਨ ਜੀ, ਜਿਨ੍ਹਾਂ ਦਾ ਜਨਮ ਸੋਲਾਂ ਸੌ ਛਪੰਜਾ ਈਸਵੀ ਨੂੰ ਹੋਇਆ, ਸੋਲਾਂ ਸੌ ਇਕਾਹਠ ਈਸਵੀ ਤੋਂ ਲੈ ਕੇ ਸੋਲਾਂ ਸੌ ਚੌਂਹਠ ਈਸਵੀ ਤਿੰਨ ਸਾਲ ਗੁਰਗੱਦੀ ਤੇ ਬੈਠੇ ਨੇ ਜੀ। ਨੌਵੇਂ ਪਾਤਸ਼ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਸੋਲਾਂ ਸੌ ਇੱਕੀ ਈਸਵੀ ਨੂੰ ਜਨਮ ਹੋਇਆ ਅਤੇ ਸੋਲਾਂ ਸੌ ਪੈਂਹਠ ਈਸਵੀ ਤੋਂ ਲੈ ਕੇ ਸੋਲਾਂ ਸੌ ਪਝੱਤਰ ਈਸਵੀ ਤੱਕ ਦਸ ਸਾਲ ਗੁਰਗੱਦੀ ਤੇ ਬੈਠੇ ਨੇ ਜੀ। ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦਾ ਜਨਮ ਸੋਲਾਂ ਸੌ ਛਿਆਹਠ ਈਸਵੀ ਨੂੰ ਹੋਇਆ, ਸੋਲਾਂ ਸੌ ਪਝੱਤਰ ਈਸਵੀ ਤੋਂ ਲੈ ਕੇ ਸਤਾਰਾਂ ਸੌ ਅੱਠ ਈਸਵੀ ਤੱਕ ਤੇਤੀ ਸਾਲ ਗੁਰਗੱਦੀ ਤੇ ਬੈਠੇ ਨੇ ਜੀ। ਗਿਆਰ੍ਹਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ, ਜਦੋਂ ਜੋਤੀ ਜੋਤ ਸਮਾਉਣ ਲੱਗੇ ਸੀਗੇ, ਉਹਨਾਂ ਨੇ ਕਿਹਾ ਸੀ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਸਤਾਰਾਂ ਸੌ ਅੱਠ ਈਸਵੀ ਨੂੰ ਗੁਰੂ ਗੱਦੀ ਦਿੱਤੀ ਸੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਸੰਪੂਰਨ ਹੋ ਗਿਆ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ, ਉਦੋਂ ਉਹਨਾਂ ਨੂੰ ਗੱਦੀ ਦਿੱਤੀ ਗਈ। ਉਸ ਤੋਂ ਬਾਅਦ ਅੱਜ ਤੱਕ ਅਸੀਂ ਸਿੱਖ ਸਾਰੇ ਗਿਆਰ੍ਹਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਗੁਰੂ ਮੰਨਦੇ ਹਾਂ। ਅਸੀਂ ਜਿੰਨਾ ਚਿਰ ਸਾਡੇ ਸਵਾਸ ਚੱਲਦੇ ਨੇ, ਅਸੀਂ ਗਿਆਰ੍ਹਵੇਂ ਗੁਰੂ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਾਂਗੇ। ਸਭ ਤੋਂ ਘੱਟ ਗੁਰਗੱਦੀ ਤੇ ਬੈਠੇ ਨੇਗੇ, ਜੋ ਥੋੜੇ ਟਾਈਮ ਲਈ ਬੈਠੇ ਸੀ, ਸਿਰਫ ਤਿੰਨ ਸਾਲ ਲਈ, ਗੁਰੂ ਹਰਕ੍ਰਿਸ਼ਨ ਜੀ। ਸਿਰਫ ਉਹ ਤਿੰਨ ਸਾਲ ਗੁਰਗੱਦੀ ਤੇ ਬੈਠੇ ਨੇ। ਉਸ ਤੋਂ ਬਾਅਦ ਸੋਲਾਂ ਸੌ ਚੌਂਹਠ ਈਸਵੀ ਨੂੰ ਜੋਤੀ ਜੋਤ ਸਮਾ ਗਏ ਸੀ। ਅਸੀਂ ਹੁਣ ਕੋਸ਼ਿਸ਼ ਕਰਾਂਗੇ ਕਿ ਦਸਾਂ ਗੁਰੂਆਂ ਨੂੰ, ਜੋ ਕਿ ਲੜੀਵਾਰ ਅਸੀਂ ਸਾਰੇ ਗੁਰੂਆਂ ਦਾ ਇਤਿਹਾਸ ਦੱਸਾਂਗੇ ਜੀ, ਕਿਉਂਕਿ ਪੰਜਵੇਂ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਜੋ ਜੰਗਾਂ ਹੋਈਆਂ ਨੇ, ਕਿਉਂਕਿ ਸਭ ਤੋਂ ਪਹਿਲਾਂ ਜੰਗਾਂ ਜੋ ਹੋਈਆਂ ਨੇ, ਉਹ ਗੁਰੂ ਅਰਜਨ ਦੇਵ ਜੀ ਨੇ ਹੀ ਤਲਵਾਰ ਚੱਕੀ ਸੀ ਮੀਰੀ ਅਤੇ ਪੀਰੀ ਦੀ, ਜਿਹਦੀ ਕਿ ਉਸ ਟਾਈਮ ਦੇ ਵਿੱਚ ਬਹੁਤ ਲੋੜ ਸੀ, ਜਿੱਦਾਂ ਕਿ ਅੱਜ ਵੀ ਲੋੜ ਹੈ। ਅਸੀਂ ਸਾਰੇ ਸਿੱਖਾਂ ਦਾ ਸਾਡਾ ਫਰਜ਼ ਬਣਦਾ ਕਿ ਅਸੀਂ ਸਿਰਫ ਇੱਕ ਆਗੂ ਚੁਣੀਏ। ਵੈਸੇ ਤਾਂ ਮੈਂ ਇਸ ਟੌਪਿਕ ਤੇ ਗੱਲ ਫੇਰ ਕਰਨੀ ਸੀ, ਤੇ ਆਪਾਂ ਇੱਕ ਆਗੂ ਚੁਣੀਏ ਤੇ ਉਸ ਨੂੰ ਆਪਾਂ ਅੱਗੇ ਲਾਈਏ ਤਾਂ ਜੋ ਅਸੀਂ ਧਰਮ ਨੂੰ ਆਪਣੇ ਨੂੰ ਬਚਾ ਸਕੀਏ। ਵੈਸੇ ਖਤਰਾ ਕੋਈ ਨਹੀਂ ਸਾਨੂੰ, ਕੋਈ ਕਿਸੇ ਤੋਂ ਕੋਈ ਡਰ ਨਹੀਂ, ਕਿਸੇ ਤੋਂ ਕੋਈ ਖਤਰਾ ਨਹੀਂ ਸਾਨੂੰ, ਪਰ ਫੇਰ ਵੀ ਅਸੀਂ ਚਾਹੁੰਦੇ ਹਾਂ ਕਿ ਜੋ ਸਾਡੇ ਵੀਰ ਭਰਾ ਜੋ ਸਿੱਖ ਧਰਮ ਤੋਂ ਅਲੱਗ ਹੋ ਰਹੇ ਨੇ, ਕ੍ਰਿਸਚਨ ਦੇ ਵਿੱਚ ਜਾ ਰਹੇ ਨੇ ਜਾਂ ਹੋਰ ਬਾਬੇ ਡੇਰੇ ਸਾਧਾਂ ਨੂੰ ਮੰਨ ਰਹੇ ਨੇ, ਅਸੀਂ ਉਹਨਾਂ ਨੂੰ ਮੁੜ ਸਿੱਖੀ ਦੇ ਵਿੱਚ ਲੈ ਆਈਏ। ਸਾਡੀ ਕੋਸ਼ਿਸ਼ ਰਹਿਣੀ ਹੈ ਜੀ ਇਹ ਇੱਕ ਇੱਕ ਸਵਾਸ। ਮੈਂ ਆਪਦੇ ਦਿਲੋਂ ਚਾਹੁੰਦਾ ਹੁੰਦਾ ਕਿ ਮੈਂ ਜਿਸ ਦਿਨ ਵੀ ਮਰਾਂ, ਮੈਂ ਆਪਣੇ ਧਰਮ ਲਈ ਮਰਾਂ। ਮੈਂ ਚਾਹੁੰਦਾ ਇਹ ਚੀਜ਼ ਗੁਰੂ ਜੀ ਤੋਂ ਮੰਗਦੇ ਆ ਕਿ ਜਿਸ ਨਾਲ ਸਾਡੇ ਸਾਹ ਨਿਕਲਣੇ ਆ, ਤੁਸੀਂ ਆਪਣੇ ਚਰਨਾਂ ਦੇ ਵਿੱਚ ਸੱਦਣਾ ਸਾਨੂੰ। ਅਸੀਂ ਸਿੱਖ ਧਰਮ ਦੇ ਵਿੱਚ ਮੰਨ ਲਓ ਕੋਈ ਵੀ ਯੁੱਧ ਹੋਵੇ, ਭਾਵੇਂ ਕੁਛ ਵੀ ਹੋਵੇ, ਅਸੀਂ ਅੱਗੇ ਹੋਵਾਂਗੇ, ਸ਼ਹੀਦ ਹੋਵਾਂਗੇ, ਮਰਾਂਗੇ, ਅਸੀਂ ਤੁਹਾਡੇ ਚਰਨਾਂ ਦੇ ਵਿੱਚ ਫੇਰ ਆਵਾਂਗੇ।